ਜਦੋਂ ਤੋਂ ਗੁਰੂ ਜੀ ਗਏ ਆ, ਉਦੋਂ ਤੋਂ ਮੈਨੂੰ ਲਗਾਤਾਰ ਮਾਨਸਿਕ ਤੌਰ ਤੇ ਬਹੁਤ ਪ੍ਰਤਾੜਿਤ ਕੀਤਾ ਜਾ ਰਿਹਾ ਹੈ।
ਤੇ ਮੈਨੂੰ ਇਹ ਲੱਗ- ਸਮਝ ਨਹੀਂ ਆਈ, ਉਹਨਾਂ ਦੀ ਵੀਡੀਓ ਦੇਖ ਕੇ ਮੇਰਾ ਵੀ ਦਿਲ ਬਹੁਤ ਦੁਖਿਆ ਵੀ ਐਸਾ ਕੀ ਹੋ ਗਿਆ ਦੀਦੀ ਗੁਰੂ ਮਾਂ ਨੂੰ ਜਿਹਦੇ ਕਰਕੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਨੇ।
ਜਦ ਇਸਨੇ ਮੈਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ, ਮੇਰੇ ਨੂੰ ਮਾਰਨ ਦੀਆਂ ਹੁਣ ਲਗਾਤਾਰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ।
ਜਿਵੇਂ ਉਹਨਾਂ ਨੇ ਮੇਰਾ ਨਾਂ ਰੱਖਤਾ, ਇੱਕ ਵੀ ਕੋਈ ਐਸਾ ਟੈਲੀਫੋਨ ਕਾਲ ਦਿਖਾ ਦੇਣ ਜਿਹੜਾ ਮੈਂ ਕਦੀ ਦੀਦੀ ਗੁਰੂ ਮਾਂ ਨੂੰ ਕੀਤਾ ਹੋਏ। ਨਹੀਂ ਕੀਤਾ ਅੱਜ ਤੱਕ। ਕਦੀ ਉਹਨਾਂ ਨੂੰ ਮਿਲ ਕੇ ਧਮਕੀ ਦਿੱਤੀ ਹੋਏ, ਕਿਉਂਕਿ ਚੱਪੇ ਚੱਪੇ ਤੇ ਜਿੱਥੇ ਉਹ ਰਹਿ ਰਹੇ ਨੇ ਐਡੀ ਸਿਕਿਉਰਿਟੀ ਦੇ ਕੈਮਰੇ ਟਾਈਟ ਨੇ ਵੀ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ।
ਮੈਨੂੰ ਕੁਛ ਵੀ ਹੁੰਦਾ ਹੈ ਜਾਂ ਮੇਰੇ ਤੇ ਮੇਰੇ ਜਾਨ ਮਾਰਨ ਤੇ, ਜਿਸ ਤਰ੍ਹਾਂ ਮੈਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ, ਅਗਰ ਕੱਲ੍ਹ ਨੂੰ ਮੈਨੂੰ ਸੱਚਮੁੱਚ ਜਾਨ ਤੋਂ ਕੋਈ ਮਾਰ ਦਿੰਦਾ ਤਾਂ ਇਹਦੇ ਵਾਸਤੇ ਇਹ ਬੰਦਾ ਜਿਹੜਾ ਗੱਗੀ ਪੰਡਤ ਜ਼ਿੰਮੇਵਾਰ ਹੋਏਗਾ।
ਕਈ ਚੀਜ਼ਾਂ ਐਸੀਆਂ ਹੈ ਜਿਹੜੀਆਂ ਦੀਦੀ ਗੁਰੂ ਮਾਂ ਜਲਦੀ ਦੇ ਵਿੱਚ ਉਦੋਂ ਸਮੇਂ ਗੱਦੀ ਲੈਣ ਲਈ ਗਲਤੀ ਕਰ ਗਏ ਕਈ ਤਰ੍ਹਾਂ ਦੇ।
ਕਿ ਕਿਹੜੇ ਕਿਹੜੇ ਗਲਤੀਆਂ ਸਰ?
ਦੇਖੋ, ਮੈਂ ਚੈਨਲ ਦੇ ਮਾਧਿਅਮ ਤੇ ਨਹੀਂ ਦੱਸਣਾ ਚਾਹੁੰਦਾ ਕਿਉਂਕਿ ਮੇਰੀ ਮਾਂ, ਮੈਂ ਅੱਜ ਵੀ ਮਾਂ ਮੰਨਦਾ, ਮੈਂ ਮਰਦੇ ਦਮ ਤੱਕ ਉਹਨਾਂ ਨੂੰ ਮਾਂ ਮੰਨੂਗਾ।
ਬ੍ਰਹਮਾਨੰਦ ਗਿਰੀ ਤੇ ਇਸ ਇਨਵੈਲਪ ਦੇ ਵਿੱਚ ਮੈਂ ਉਹਨਾਂ ਸਾਰੇ ਲੋਕਾਂ ਦੇ ਨਾਮ ਲਿਖੇ ਆ ਜਿਹੜੇ ਇਹਨਾਂ ਦੇ ਨਾਲ ਅੱਜ ਇਨਵੋਲਵ ਹੋਏ ਹੋਏ ਆ।
ਹਮੇਸ਼ਾ ਹੀ ਸਨਾਤਨ ਧਰਮ ਦੀ ਜਦੋਂ ਗੱਲ ਆਉਂਦੀ ਹੈ ਤਾਂ ਪਟਿਆਲਾ ਦੇ ਵਿੱਚ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਉਹਨਾਂ ਮੁਖਿਆਲਿਆਂ ਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਨੇ ਜਿਹੜੀ ਸਨਾਤਨ ਧਰਮ ਦੀ ਰੱਖਿਆ ਕਰਨ ਦੀ ਗੱਲ ਕਰਦੇ ਨੇ। ਲੇਕਿਨ ਉਸ ਵੇਲੇ ਸਨਾਤਨ ਧਰਮ ਨੂੰ ਪਿਆਰ ਕਰਨ ਵਾਲੇ ਲੋਕ ਜਾਂ ਸਨਾਤਨ ਦੇ ਨਾਲ ਜੁੜੇ ਹੋਏ ਲੋਕ ਜ਼ਰੂਰ ਚਿੰਤਿਤ ਹੁੰਦੇ ਨੇ ਜਦੋਂ ਉਹਨਾਂ ਹੀ ਮਹਾਤਮਾਵਾਂ ਵੱਲੋਂ ਅਜਿਹੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਜਿਹਦੇ ਵਿੱਚ ਕਿਸੇ ਵੀ ਵਿਅਕਤੀ ਦਾ ਨਾਮ ਲੈ ਕੇ, ਕਿਸੇ ਵੀ ਸਾਧੂ ਮਹਾਤਮਾ ਦਾ ਨਾਮ ਲੈ ਕੇ ਕਿਹਾ ਜਾਵੇ ਕਿ ਮੈਨੂੰ ਜਾਨ ਮਾਲ ਦਾ ਖਤਰਾ ਹੈ। ਸੋ ਉਹ ਵੀ ਖਾਸ ਕਰਕੇ ਉਹ ਲੋਕ ਜਿਨ੍ਹਾਂ ਨੂੰ ਅਸੀਂ ਹਮੇਸ਼ਾ ਸਨਾਤਨ ਧਰਮ ਦੇ ਖਾਸ ਸਮਾਗਮਾਂ ਦੇ ਵਿੱਚ ਦੇਖਦੇ ਹੋਈਏ। ਪਟਿਆਲਾ ਦੇ ਵਿੱਚ ਸਮਾਗਮ ਕਿਤੇ ਮਰਜ਼ੀ ਹੋਵੇ, ਹਿੰਦੂ ਧਰਮ ਦੇ ਜਿਹੜੇ ਲੋਕ ਨੇ ਉਹ ਮੋਹਰੀ ਹੋਣ, ਪਰ ਜਦੋਂ ਇੱਕ ਦੂਸਰੇ ਉੱਪਰ ਅਜਿਹੇ ਇਲਜ਼ਾਮ ਲੱਗਣ ਤਾਂ ਫਿਰ ਚਿੰਤਿਤ ਹੋਣਾ ਸੰਭਵ ਬਣ ਜਾਂਦਾ ਹੈ। ਇਸੇ ਤਰ੍ਹਾਂ ਸ਼੍ਰੀ ਕਾਲੀ ਮਾਤਾ ਮੰਦਿਰ ਤੋਂ ਜਗਤ ਗੁਰੂ ਭੁਵਨੇਸ਼ਵਰੀ ਦੇਵੀ ਵੱਲੋਂ ਅੱਜ ਇੱਕ ਵੀਡੀਓ ਜਾਰੀ ਕੀਤੀ ਗਈ ਹੈ ਜਿਸ ਦੇ ਵਿੱਚ ਬੜੇ ਗੰਭੀਰ ਇਲਜ਼ਾਮ ਲਗਾਏ ਗਏ ਨੇ ਬ੍ਰਹਮਾਨੰਦ ਗਿਰੀ ਜੀ ਉੱਪਰ, ਜਿਨ੍ਹਾਂ ਨੂੰ ਕਿ ਆਪਾਂ ਪਹਿਲਾਂ ਗੱਗੀ ਪੰਡਤ ਜੀ ਦੇ ਨਾਮ ਤੇ ਜਾਣਦੇ ਹਾਂ। ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ।
ਸਵਾਗਤ ਹੈ ਜੀ।
ਜੈ ਮਾਈ, ਜੈ ਮਹਾਕਾਲ।
ਬੜੇ ਇੱਕ ਵੀਡੀਓ ਸ਼ਾਇਦ ਤੁਸੀਂ ਵੀ ਵੇਖੀ ਹੋਵੇ, ਉਸ ਦੇ ਵਿੱਚ ਭੁਵਨੇਸ਼ਵਰੀ ਦੇਵੀ ਜੀ ਨੇ ਬੜੇ ਗੰਭੀਰ ਇਲਜ਼ਾਮ ਲਗਾਏ ਨੇ। ਗੰਭੀਰ ਕੀ, ਸਭ ਤੋਂ ਜ਼ਿਆਦਾ ਗੰਭੀਰ ਇਹ ਹੁੰਦਾ ਜਦੋਂ ਕਿਸੇ ਇਨਸਾਨ ਨੂੰ ਆਪਣੀ ਜਾਨ ਦਾ ਖਤਰਾ ਹੋ ਜਾਵੇ। ਕੀ ਤੁਸੀਂ ਵਾਕਈ ਇੰਨੇ ਖੁਖਾਰ ਹੋ ਕਿ ਤੁਹਾਡੇ ਤੋਂ ਖਤਰਾ ਹੈਗਾ?
ਦੇਖੋ, ਸਭ ਤੋਂ ਪਹਿਲਾਂ ਉਹ ਭੁਵਨੇਸ਼ਵਰੀ ਨੰਦ ਗਿਰੀ ਜੀ ਮਹਾਰਾਜ ਵੀਨਾ ਕੁਮਾਰੀ ਦੇ ਨਾਂ ਨਾਲ ਪ੍ਰਸਿੱਧ ਸਨ। ਮੇਰੀ ਆਪਣੀ ਮਦਰ ਦਾ ਨਾਂ ਵੀਨਾ ਕੁਮਾਰੀ ਹੈ ਮੇਰੀ ਮਦਰ ਦੀ ਏਜ ਦੇ ਹੈ ਤੇ ਉਹਨਾਂ ਨੂੰ ਸਭ ਤੋਂ ਪਹਿਲਾ ਵਿਅਕਤੀ ਐਸਾ ਮੈਂ ਆ, ਤੁਸੀਂ ਆਪ ਸਾਰੇ ਪੱਤਰਕਾਰ ਭਾਈਚਾਰੇ ਦੇ ਲੋਕ ਜਾਣਦੇ ਹੋ, ਮੈਂ ਉਹਨਾਂ ਨੂੰ ਆਪਣੀ ਮਾਂ ਦਾ ਦਰਜਾ ਦਿੰਦਾ ਤੇ ਅੱਜ ਵੀ ਆਪਣੀ ਮਾਂ ਹੀ ਮੰਨਦਾ।
ਜੀ।
ਦੂਸਰੀ ਗੱਲ ਵੀ ਨਾ ਮੇਰਾ ਕਦੀ ਉਹਨਾਂ ਨਾਲ ਕੋਈ ਤਕਰਾਰ ਹੋਇਆ, ਨਾ ਕਦੀ ਕਿਸੇ ਗੱਲ ਤੇ ਕੋਈ ਕਿਸੇ ਵਿਸ਼ੇ ਤੇ ਆਹਮਣਾ ਸਾਹਮਣਾ ਹੋਇਆ ਤੇ ਨਾ ਹੀ ਮੈਂ ਕਰਨਾ ਚਾਹੁੰਦਾ, ਕਿਉਂਕਿ ਮੈਂ ਉਹਨਾਂ ਨੂੰ ਪਹਿਲੇ ਦਿਨ ਤੋਂ ਆਪਣੀ ਮਾਂ ਦਾ ਦਰਜਾ ਦਿੰਦਾ। ਤੇ ਜਦੋਂ ਉਹ ਇਕੱਲੇ ਸੀ ਇਹ ਲੜਾਈ ਲੜਨ ਵਾਸਤੇ, ਉਹਨਾਂ ਦੇ ਨਾਲ ਇੱਕੋ ਹੀ ਵਿਅਕਤੀ ਖੜਦਾ ਸੀ, ਗੱਗੀ ਪੰਡਤ। ਦੂਸਰਾ ਉਹਨਾਂ ਨਾਲ ਕੋਈ ਸੈਕਿੰਡ ਵਿਅਕਤੀ ਪਟਿਆਲੇ 'ਚੋਂ ਬਾਂਹ ਫੜਨ ਵਾਲਾ ਨਹੀਂ ਸੀ। ਮੈਂ ਇਕੱਲਾ ਅਜਿਹਾ ਇਨਸਾਨ ਸੀ ਜਿਹੜਾ ਉਹਨਾਂ ਨਾਲ ਚੱਲਦਾ ਆਇਆ। ਚਲੋ ਅਖਾੜੇ ਨੇ, ਜਗਤ ਗੁਰੂ ਤਾਂ ਨਹੀਂ ਮੈਂ ਕਹਿ ਸਕਦਾ, ਮੈਂ ਵੀ ਅਖਾੜੇ ਦਾ ਸੰਨਿਆਸੀ ਹਾਂ, ਕਿਉਂਕਿ ਜਗਤ ਗੁਰੂ ਦੀਆਂ ਬਹੁਤ ਪਰੰਪਰਾਵਾਂ ਹੁੰਦੀਆਂ। ਜਗਤ ਗੁਰੂ ਜਿਹੜੇ ਅਖਾੜੇ ਦੇ ਮਹਿੰਦਰਾਨੰਦ ਗਿਰੀ ਜੀ ਨੇ, ਪਰ ਚਲੋ ਜਿਹੜੇ ਥਾਂ ਗੁਰੂ ਜੀ ਦੇ ਉੱਤਰਾਧਿਕਾਰੀ ਨੇ, ਜਿਨ੍ਹਾਂ ਦਾ ਮੈਂ ਚੇਲਾ ਸੀ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦਾ, ਉਹਨਾਂ ਦੇ ਉੱਤਰਾਧਿਕਾਰੀ ਨੇ। ਉਹਨਾਂ ਨੂੰ ਉੱਤਰਾਧਿਕਾਰੀ ਬਣਾਉਣ ਲਈ ਜਿੰਨਾ ਕੁਝ ਮੈਂ ਕੀਤਾ ਉਹ ਸਾਰੇ ਪਟਿਆਲੇ ਦੇ ਲੋਕ ਜਾਣਦੇ ਆ। ਗੁਰੂ ਜੀ ਵੱਡੇ ਮਹਾਰਾਜ ਹਰੀਗਿਰੀ ਜੀ ਮਹਾਰਾਜ ਨੇ ਉਹਨਾਂ ਨੂੰ ਉੱਤਰਾਧਿਕਾਰੀ ਆ ਕੇ ਸਥਾਪਿਤ ਕੀਤਾ ਤੇ ਉੱਤਰਾਧਿਕਾਰੀ ਜਿੰਨੀਆਂ ਜਗ੍ਹਾਵਾਂ ਤੇ ਗੁਰੂ ਜੀ ਅਖਾੜੇ ਦੀਆਂ ਤੇ ਕਾਬਜ਼ ਸੀ, ਉਹ ਸਾਰੀਆਂ ਚੀਜ਼ਾਂ ਦੇ ਉਹ ਉੱਤਰਾਧਿਕਾਰੀ ਨੇ, ਪ੍ਰਾਈਵੇਟ ਸੰਸਥਾਵਾਂ ਨੂੰ ਛੱਡ ਕੇ, ਕਿਉਂਕਿ ਪ੍ਰਾਈਵੇਟ ਸੰਸਥਾਵਾਂ ਚਾਹੇ ਉਹ ਲੰਗਰ ਚੈਰੀਟੇਬਲ ਹੈ, ਚਾਹੇ ਹੋਰ ਕੋਈ ਹੋਏ, ਚਾਹੇ ਸੰਮਤੀ ਹੋਏ, ਕੋਈ ਵੀ ਹੋਏ, ਉਹ ਅਖਾੜੇ ਦੀ ਅਧਿਕਾਰ ਖੇਤਰ 'ਚ ਨਹੀਂ ਆਉਂਦੇ ਤੇ ਉਹਦੇ ਉੱਤਰਾਧਿਕਾਰੀ ਬਣ ਵੀ ਨਹੀਂ ਸਕਦੇ। ਇਸ ਕਰਕੇ ਅਖਾੜੇ ਦੀਆਂ ਜਿੰਨੀਆਂ ਪਰੰਪਰਾਗਤ ਥਾਵਾਂ ਨੇ, ਸਥਾਨ ਨੇ, ਉਹਨਾਂ ਸਾਰਿਆਂ ਦੇ ਉਹਨਾਂ ਨੂੰ ਦੀਦੀ ਗੁਰੂ ਮਾਂ ਦਾ ਨਾਂ ਦੇਣ ਵਾਲਾ ਵੀ ਮੈਂ ਪਹਿਲਾ ਵਿਅਕਤੀ ਹਾਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਿਹਾ, ਮਾਂ ਤਾਂ ਮੈਂ ਉਹਨਾਂ ਨੂੰ ਮੰਨਦਾ, ਅੱਜ ਵੀ ਮੰਨਦਾ ਆਪਣੀ, ਤੇ ਪਟਿਆਲੇ 'ਚ ਉਹਨਾਂ ਨੂੰ ਦੀਦੀ ਗੁਰੂ ਮਾਂ ਦਾ ਨਾਂ ਦੇਣ ਵਾਲਾ ਮੈਂ ਪਹਿਲਾ ਵਿਅਕਤੀ ਹਾਂ। ਤੇ ਮੈਨੂੰ ਇਹ ਸਮਝ ਨਹੀਂ ਆਈ, ਉਹਨਾਂ ਦੀ ਵੀਡੀਓ ਦੇਖ ਕੇ ਮੇਰਾ ਵੀ ਦਿਲ ਬਹੁਤ ਦੁਖਿਆ ਵੀ ਐਸਾ ਕੀ ਹੋ ਗਿਆ ਦੀਦੀ ਗੁਰੂ ਮਾਂ ਨੂੰ ਜਿਹਦੇ ਕਰਕੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਨੇ।
ਪਰੇਸ਼ਾਨੀ ਦੀ ਗੱਲ ਤਾਂ ਤੁਸੀਂ ਦੱਸ ਦਿੱਤਾ, ਉਹ ਮੰਨ ਰਹੇ ਨੇ ਮੈਨੂੰ ਨਿੱਤ ਦਿਹਾੜੀ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਾਨੋਂ ਮਾਰਨ ਦੀ ਧਮਕੀਆਂ ਦੇਣ ਦੀ ਗੱਲ ਕੀਤੀ ਜਾ ਰਹੀ ਹੈ।
ਨਹੀਂ, ਕੌਣ ਕਰ ਰਿਹਾ?
ਕਿਹੜੇ ਪੋਲੀਟੀਕਲ ਲੋਕ ਵਿੱਚ ਹੋ ਸਕਦੇ ਨੇ, ਕਿਹੜੇ ਸਰਕਾਰੀ ਲੋਕ ਵਿੱਚ ਹੋ ਸਕਦੇ ਨੇ?
ਦੇਖੋ, ਇੱਕ ਗੱਲ ਹੈ, ਜੇ ਇਸ ਤਰ੍ਹਾਂ ਦੀ ਕੋਈ ਗੁਰੂ ਮਾਂ ਨੂੰ ਦਿੱਕਤ ਹੈਗੀ ਹੈ ਵੀ ਉਹਨਾਂ ਨੂੰ ਕੋਈ ਧਮਕੀਆਂ ਦੇ ਰਿਹਾ, ਜਿਵੇਂ ਉਹਨਾਂ ਨੇ ਮੇਰਾ ਨਾਂ ਰੱਖਤਾ, ਇੱਕ ਵੀ ਕੋਈ ਐਸਾ ਟੈਲੀਫੋਨ ਕਾਲ ਦਿਖਾ ਦੇਣ ਜਿਹੜਾ ਮੈਂ ਕਦੀ ਦੀਦੀ ਗੁਰੂ ਮਾਂ ਨੂੰ ਕੀਤਾ ਹੋਏ। ਨਹੀਂ ਕੀਤਾ ਅੱਜ ਤੱਕ। ਕਦੀ ਉਹਨਾਂ ਨੂੰ ਮਿਲ ਕੇ ਧਮਕੀ ਦਿੱਤੀ ਹੋਏ, ਕਿਉਂਕਿ ਚੱਪੇ ਚੱਪੇ ਤੇ ਜਿੱਥੇ ਉਹ ਰਹਿ ਰਹੇ ਨੇ ਐਡੀ ਸਿਕਿਉਰਿਟੀ ਦੇ ਕੈਮਰੇ ਟਾਈਟ ਨੇ ਵੀ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। ਉਹਨਾਂ ਨੂੰ ਖਤਰਾ ਕਿਵੇਂ ਹੋ ਗਿਆ? ਦੂਜੀ ਗੱਲ, ਉਹ ਚੀਫ ਟਰਸਟੀ ਨੇ, ਟਰਸਟ ਦੇ ਮਾਲਕ ਨੇ, ਪਟਿਆਲਾ ਸਾਰਾ ਉਹਨਾਂ ਦੇ ਨਾਲ ਹੈ, ਕਾਲੀ ਮਾਤਾ ਮੰਦਿਰ ਸਾਰਾ ਉਹਨਾਂ ਦੇ ਨਾਲ ਹੈ। ਅਜਿਹੀ ਕੋਈ ਗੱਲ ਉਹ ਐਸਐਸਪੀ ਪਟਿਆਲਾ ਸਾਹਿਬ ਨੂੰ ਮਿਲਣ, ਉਹਨਾਂ ਨੂੰ ਦੱਸਣ ਵੀ ਉਹਨਾਂ ਨੂੰ ਕਿੱਥੋਂ ਖਤਰਾ ਹੈ, ਪੁਲਿਸ ਕਾਰਵਾਈ ਕਰੇ ਉਹਨਾਂ ਇਨਸਾਨਾਂ ਦੇ ਜਿਹੜਿਆਂ ਦੇ ਖਤਰਾ ਹੈ। ਜੇ ਮੇਰੇ ਤੋਂ ਖਤਰਾ ਹੈ, ਮੇਰੇ ਖਿਲਾਫ ਕੋਈ ਗੱਲ ਕਹਿਣੀ ਹੈ, ਦੇਖੋ ਭਾਰਤ ਦਾ ਸੰਵਿਧਾਨ ਹੈ।
ਪਰ ਐਸਐਸਪੀ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਪਰ ਉਹ ਸਿੱਧਾ ਹੀ ਕਹਿ ਰਹੇ ਮੈਂ ਡੀਜੀਪੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੂੰ ਖਤ ਭੇਜ ਰਹੀ ਹਾਂ, ਇਹ ਬੰਦ ਖਤ ਹੈਗਾ, ਯਾਨੀ ਕਿ it means ਉਹ ਐਸਐਸਪੀ ਸਾਹਿਬ ਤੋਂ ਅੱਗੇ ਤੁਰੇ ਨੇ।
ਦੇਖੋ ਉਹਨਾਂ ਨੂੰ ਫਿਰ ਆਈਪੀਐਸ ਅਫੀਸਰਸ ਲੱਗੇ ਆ ਤੇ ਆਪਣੇ ਪਟਿਆਲੇ ਦਾ ਐਸਐਸਪੀ ਸੁਪਰ ਇਮਾਨਦਾਰ ਬੰਦਿਆਂ 'ਚ ਆਉਂਦਾ, ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਬੰਦੇ ਨੂੰ ਨਾਨਕ ਸਿੰਘ ਦੇ ਕੋਲ ਜਾ ਕੇ, ਜਿਹੜੇ ਐਸਐਸਪੀ ਪਟਿਆਲਾ ਲੱਗੇ ਆ, ਵੀ ਇਨਸਾਫ ਲਈ ਖਾਲੀ ਮੁੜਨਾ ਪਏ, ਕਿਉਂਕਿ ਐਸਾ ਇਨਸਾਫ ਪਸੰਦ ਅਫਸਰ ਜਿਹਦੇ ਇਨਸਾਫ ਲਈ ਦੁਹਾਈਆਂ ਦਿੰਦੇ ਆ ਲੋਕ, ਤੇ ਉਸ ਇਨਸਾਨ ਕੋਲ ਜਾ ਕੇ ਇਨਸਾਫ ਤੋਂ ਮਰ ਕੋਈ ਬੰਦਾ ਮੁਨਕਰ ਹੋ ਕੇ ਨਹੀਂ ਮੁੜ ਸਕਦਾ।
ਜੀ।
ਇਨਸਾਫ ਮਿਲੇਗਾ। ਕਾਨੂੰਨ ਹੈ ਜਿਹੜਾ ਭਾਰਤ ਦਾ ਸਾਰਿਆਂ ਲਈ ਇੱਕ ਹੈ। ਜੇ ਕਿਤੇ ਵੀ, ਕਿਉਂਕਿ ਮੈਨੂੰ ਕਿਤੇ ਇੱਕ ਇਸ ਤਰ੍ਹਾਂ ਦਾ ਲੱਗਦਾ ਕੰਮ ਵੀ ਕਈ ਚੀਜ਼ਾਂ ਐਸੀਆਂ ਜਿਹੜੀਆਂ ਦੀਦੀ ਗੁਰੂ ਮਾਂ ਜਲਦੀ ਦੇ ਵਿੱਚ ਉਦੋਂ ਸਮੇਂ ਗੱਦੀ ਲੈਣ ਲਈ ਗਲਤੀ ਕਰ ਗਏ, ਕਈ ਤਰ੍ਹਾਂ ਦੇ ਆਈਡੀ।
ਕਿ ਕਿਹੜੇ ਕਿਹੜੇ ਗਲਤੀਆਂ ਸਰ?
ਦੇਖੋ ਮੈਂ ਚੈਨਲ ਦੇ ਮਾਧਿਅਮ ਤੇ ਨਹੀਂ ਦੱਸਣਾ ਚਾਹੁੰਦਾ, ਕਿਉਂਕਿ ਮੇਰੀ ਮਾਂ, ਮੈਂ ਅੱਜ ਵੀ ਮਾਂ ਮੰਨਦਾ, ਮੈਂ ਮਰਦੇ ਦਮ ਤੱਕ ਉਹਨਾਂ ਨੂੰ ਮਾਂ ਮੰਨੂਗਾ। ਇਹਨਾਂ ਨੇ ਕਈ ਕਾਗਜ਼ਾਂ ਪੱਤਰਾਂ 'ਚ,
ਪਰ ਜਦੋਂ ਤੁਸੀਂ ਇੱਕ ਵਿਅਕਤੀਗਤ ਤੌਰ 'ਤੇ ਵਿਅਕਤੀ ਹੋਣ ਦੇ ਨਾਤੇ, ਇਨਸਾਨ ਹੋਣ ਦੇ ਨਾਤੇ ਤੁਸੀਂ ਮਾਂ ਮੰਨ ਸਕਦੇ ਹੋ, ਪਰ ਜਦੋਂ ਸਨਾਤਨ ਧਰਮ ਦੀ ਗੱਲ ਆਉਂਦੀ ਹੈ, ਤੁਸੀਂ ਵੀ ਇੱਕ ਐਸੇ ਅਹੁਦੇ 'ਤੇ ਹੋ ਜਿੱਥੇ ਪੂਰੇ ਸਨਾਤਨ ਨੂੰ ਤੁਸੀਂ ਗਿਆਨ ਦੇਣਾ, ਉਹ ਵੀ ਉਸ ਅਹੁਦੇ 'ਤੇ ਕਹਿ ਰਹੇ ਨੇ ਹੈਗੇ ਆ ਵੀ ਜਿਹਨੇ ਨੇ ਪੂਰੇ ਸਨਾਤਨ ਦੇ ਬਾਰੇ ਗੱਲ ਕਰਨੀ ਹੈਗੀ ਹੈ, ਉਹ ਕਹਿੰਦੇ ਨੇ ਕਿ ਜਿਹੜੀ ਮੇਰੇ ਕੋਲ ਗੱਦੀ ਹੈ ਉਹ ਹਥਿਆਰਨ ਦੀ ਕੋਸ਼ਿਸ਼ ਹੋ ਰਹੀ ਹੈ। ਕੀ ਤੁਹਾਨੂੰ ਵਾਕਈ ਲਾਲਸਾ ਉਸ ਗੱਦੀ ਦੀ?
ਅੱਛਾ ਹਾਂ, ਆਜੋ ਆਜੋ ਆਜੋ। ਨਹੀਂ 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 ਦੇਖੋ ਮੈਂ ਮੇਰੇ ਬਾਰੇ ਦੱਸਿਆ ਮੇਰੀ ਮਾਂ ਨੇ ਵੀ ਮੈਂ ਗ੍ਰਸਤੀ ਹਾਂ। ਬਿਲਕੁਲ ਮੈਂ ਕਦੋਂ ਇਸ ਗੱਲ ਦਾ ਪਰਦਾ ਰੱਖਿਆ ਵੀ ਮੈਂ ਜਿਹੜਾ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਵੀ ਇਹਨੂੰ ਸੰਨਿਆਸ ਹੈ ਜਿਹੜਾ ਇਸ ਪਰੰਪਰਾ ਦੇ ਤਹਿਤ ਦਵਾਇਆ ਗਿਆ, ਗੁਸਾਈ ਪਰੰਪਰਾ ਦੇ ਤਹਿਤ ਸੰਨਿਆਸ ਹੋਇਆ ਮੇਰਾ।
ਜੀ।
ਬਿਲਕੁਲ ਮੇਰਾ ਸੰਨਿਆਸ ਇਹਨਾਂ ਨੇ ਕਰਾਇਆ, ਗੁਸਾਈ ਪਰੰਪਰਾ ਦੇ ਸੰਨਿਆਸ ਹੋਇਆ। ਗੁਸਾਈ ਪਰੰਪਰਾ ਇੱਕ ਐਸੀ ਪਰੰਪਰਾ ਅਖਾੜੇ ਦੀ ਜਿਹੜੇ ਵਿਆਹ ਤਾਂ ਜ਼ਿੰਦਗੀ ਤੋਂ ਬਾਅਦ ਜਿਹੜੇ ਲੋਕ ਸੰਨਿਆਸ ਲੈਂਦੇ ਉਹਨਾਂ ਨੂੰ ਗੁਸਾਈ ਪਰੰਪਰਾ 'ਚ ਮਿਲਦਾ। ਤੇ ਜਿਹੜੇ ਗੁਰੂ ਜੀ ਸੀ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ, ਉਹਨਾਂ ਦੀ ਗੱਦੀ ਬਾਰੇ ਸੋਚਣਾ ਵੀ ਮੇਰੇ ਵਾਸਤੇ ਪਾਪ ਹੈ। ਜਿਸ ਗੱਦੀ ਤੇ ਮੈਂ ਇਹਨਾਂ ਨੂੰ ਆਪਣੇ ਹੱਥ ਨਾਲ ਬਿਠਾਨਾ, ਉਹ ਗੱਦੀ ਨੂੰ ਯਾਰ ਮੇਰੇ ਵਾਸਤੇ ਉੱਤੇ ਬੈਠਣਾ ਬਹੁਤ ਵੱਡਾ ਪਾਪ, ਉਹਦੇ ਵਾਸਤੇ ਸੋਚਣਾ ਵੀ ਪਾਪ ਹੈ। ਪਤਾ ਨਹੀਂ ਇਹਨਾਂ ਨੂੰ ਕਿੰਨੇ ਕਿਹੜਾ ਭਰਮ ਪਾਲ ਲਿਆ ਇਹਨਾਂ ਨੇ ਦਿਮਾਗ 'ਚ ਕਿਹੜਾ। ਮੈਂ ਨਾ ਕਦੀ ਅਖਾੜੇ 'ਚ ਕਲੇਮ ਕੀਤਾ ਸੀਟ ਦਾ, ਗੱਦੀ ਦਾ, ਨਾ ਮੈਂ ਕਦੀ ਲੰਗਰ ਚੈਰੀਟੇਬਲ ਦੇ ਵਿੱਚ ਟਰਸਟੀ ਪੈਣ ਦਾ ਕਲੇਮ ਕੀਤਾ, ਨਾ ਮੈਂ ਕਦੀ ਗਊਸ਼ਾਲਾ 'ਚ ਮੈਂਬਰ ਪੈਣ ਦਾ ਟਰਸਟ ਕੀਤਾ, ਚੇਂਜ ਕੀਤਾ। ਤੁਹਾਡੇ ਵਾਧਾ ਕਰਾਂ ਇੱਕ ਗਿਆਨ 'ਚ, ਸਾਰੇ ਜਿਹੜੇ ਲੋਕ ਇਹਨੂੰ ਚੈਨਲ 'ਤੇ ਨਿਊਜ਼ ਨੂੰ ਦੇਖਣਗੇ, ਮੈਂ ਇਕੱਲਾ ਐਸਾ ਸਾਧੂ ਹਾਂ, ਮੈਨੂੰ ਮਾਈ ਕਾਲੀ ਦੀ ਕਸਮ ਹੈ ਵੀ ਉਹਦੇ ਚਰਨਾਂ ਦੀ ਕਸਮ ਖਾ ਕੇ ਤੁਹਾਨੂੰ ਕਹਿਣਾ ਵੀ ਮੈਂ ਅੱਜ ਤੱਕ ਲੰਗਰ ਦੇ ਵਿੱਚੋਂ ਨਾ ਕਦੀ ਉੱਥੋਂ ਦੀ ਚਪਾਤੀ ਖਾਧੀ ਹੈ, ਗਰਾਹੀ ਰੋਟੀ ਦੀ ਖਾਧੀ ਹੋਏ, ਕਦੀ ਉੱਥੋਂ ਚਾਹ ਦਾ ਕੱਪ ਪੀਤਾ ਹੋਏ। ਮੇਰੀ ਚਾਹ ਜਿਹੜੀ ਬਾਹਰੋਂ ਆਉਂਦੀ ਹੈ, ਰੋਟੀ ਮੇਰੀ ਪਾਲ ਢਾਬੇ ਤੋਂ ਆਉਂਦੀ ਹੈ। ਜੇ ਮੇਰੇ ਕੋਲ ਕੋਈ ਗੈਸਟ ਵੀ ਆ ਗਿਆ, ਮੈਂ ਤਾਂ ਵੀ ਰੋਟੀ ਚਾਹ ਪਾਣੀ ਬਾਹਰੋਂ ਮੰਗਾ ਕੇ ਖਾਂਦਾ। ਮੈਂ ਤਾਂ ਲੰਗਰ ਦੀ ਇੱਕ ਅਨਾਜ ਦਾ ਦਾਣਾ ਲੈਣਾ ਵੀ ਜਿਹੜਾ ਮੁਨਾਸਿਬ ਨਹੀਂ ਸਮਝਦਾ ਵੀ ਮੇਰੇ ਐਡੇ ਕਰਮ ਨਹੀਂ ਵੀ ਮੈਂ ਮਾਂ ਦਾ ਜਿਹੜਾ ਪ੍ਰਸ਼ਾਦ ਹੈ ਉਹਨੂੰ ਗ੍ਰਹਿਣ ਕਰਾਂ ਤੇ ਮੈਂ ਮਾਂ ਦਾ ਉਧਾਰ ਉਹ ਜਿਹੜਾ ਤਾਰ ਨਾ ਸਕਾਂ। ਇਸ ਕਰਕੇ ਗੱਦੀ ਬਾਰੇ ਸੋਚਣਾ ਕਦਾਚਿਤ ਵੀ ਮੇਰੀ ਔਕਾਤ ਨਹੀਂ, ਨਾ ਮੈਂ ਸੋਚ ਸਕਦਾ, ਨਾ ਮੇਰੇ ਐਡਾ ਗਿਆਨਵਾਨ ਆ ਵੀ ਮੈਂ ਉਸ ਗੱਦੀ 'ਤੇ ਵਿਰਾਜਤ ਹੋ ਸਕਾਂ। ਜਿਸ ਸੇਵਾ 'ਤੇ ਮੈਂ ਲੱਗਿਆ ਹੋਇਆ, ਮੈਂ ਉਹੀ ਸੇਵਾ ਕਰਨੀ ਹੈ ਧਰਮ ਪ੍ਰਚਾਰ ਦੀ। ਨਾ ਦੀਦੀ ਮਾਂ ਨੂੰ ਮੇਰੇ ਤੋਂ ਇਸ ਤਰ੍ਹਾਂ ਸੋਚਣਾ ਚਾਹੀਦਾ ਕੋਈ ਲੰਗਰ ਚੈਰੀਟੇਬਲ 'ਤੇ ਮੇਰੇ ਵੱਲੋਂ ਖਤਰਾ ਹੈ, ਨਾ ਮੇਰੇ ਵੱਲੋਂ ਕੋਈ ਉਹਨਾਂ ਦੇ ਹੋਰ ਜਿਹੜੇ ਕੰਮਕਾਰ ਚੱਲ ਰਹੇ ਆ, ਕੋਈ ਕਲੈਕਸ਼ਨਾਂ ਨੇ, ਕੋਈ ਹੋਰ ਸਿਸਟਮ ਨੇ, ਕੋਈ ਧਰਮ ਦੇ ਨਾਂ 'ਤੇ ਕੁੰਭ ਦੀ ਕਲੈਕਸ਼ਨ ਹੈ, ਕੋਈ ਧਰਮ ਦੇ ਨਾਂ 'ਤੇ ਸ਼ਿਵਰਾਤਰੀ ਦੀ ਕਲੈਕਸ਼ਨ ਹੈ। ਮੈਂ ਕਦੀ ਵੀ ਇਹਨਾਂ ਦੇ ਜਿੰਨੀਆਂ ਕਲੈਕਸ਼ਨਾਂ ਕਲੁਕਸ਼ਨਾਂ ਹੈ, ਕੋਈ ਕਾਰੀ ਮੁਖਤਿਆਰੀ ਹੈ ਪੈਸੇ ਟਕੇ ਦੀ, ਖਰਚਾ ਖਰਚਈਏ ਦੀ, ਮੈਂ ਉਹਦੇ ਵਿੱਚ ਵੀ ਕਦੀ ਇੰਟਰਫੇਰੈਂਸ ਨਹੀਂ ਕੀਤਾ, ਨਾ ਹੀ ਦਾਤੀ ਮੇਰੀ ਇੰਨੀ ਔਕਾਤ ਬਣਾਏ ਅਤੇ ਨਾ ਮੈਂ ਕਰਾਂ, ਕਿਉਂਕਿ ਧਰਮ ਦਾ ਪੈਸਾ ਖਾਣਾ ਮੈਨੂੰ ਲੱਗਦਾ ਵੀ ਮੇਰੇ ਵਾਸਤੇ ਜ਼ਹਿਰ ਹੈ। ਜਿਹੜੇ ਖਾ ਰਹੇ ਆ ਉਹਨਾਂ ਵਾਸਤੇ ਚਲੋ ਉਹ ਅੰਮ੍ਰਿਤ ਹੋ ਸਕਦਾ। ਇਸ ਕਰਕੇ ਗੱਦੀ ਦੀ ਤਾਂ ਬਹੁਤ ਵੱਡੀ ਗੱਲ ਹੈ। ਜਦੋਂ ਮੈਂ ਇਹਨਾਂ ਅਦਾਰਿਆਂ ਦੇ ਵਿੱਚ ਨਹੀਂ ਆਇਆ ਇਹਨਾਂ ਨਾਲ, ਕਿਉਂਕਿ ਮੈਨੂੰ ਇਹ ਪਾ ਸਕਦੇ ਸੀ, ਪਾਇਆ ਪਾਉਣ ਦੀ ਆਫਰ ਵੀ ਦੀਦੀ ਨੇ ਮੈਨੂੰ ਕੀਤੀ, ਮੈਂ ਤੈਨੂੰ ਟਰਸਟੀ ਪਾਵਾਂਗੀ। ਮੈਂ ਆਪਣੇ ਵੱਲੋਂ ਡਿਨਾਈ ਕੀਤਾ, ਮੈਂ ਨਹੀਂ ਟਰਸਟੀ ਪੈਣਾ, ਨਾ ਮੈਂ ਇਹ ਕੰਮ ਕਰ ਸਕਦਾ, ਨਾ ਮੇਰੇ ਤੋਂ ਹੋਣੇ, ਨਾ ਮੇਰੇ ਤੋਂ ਹੱਕੇ ਸੱਚੇ ਸਾਈਨ ਹੋਣੇ ਕਿਤੇ, ਫਿਰ ਮੈਂ ਕੱਲ੍ਹ ਨੂੰ ਵਿਰੋਧ ਕਰਾਂਗਾ ਉਸ ਚੀਜ਼ ਦਾ ਨਹੀਂ ਫਾਇਦਾ।
ਪਰ ਇਹ ਇਹੋ ਜਿਹਾ ਕਨਫਲਿਕਸ਼ਨ ਹੋਇਆ ਕਿਉਂ? ਡਾਇਰੈਕਟਲੀ ਕੋਈ ਵੀਡੀਓ ਪਾ ਦੇਣੀ ਉਹ ਲਾਈਵ ਹੋ ਕੇ, ਤੁਹਾਡੇ ਨਾਲ ਗੱਲ ਨਹੀਂ ਕੀਤੀ, ਤੁਹਾਡੇ ਕੋਲ ਕੋਈ ਮੈਸੇਜ ਨਹੀਂ ਭੇਜਿਆ ਹੈਗਾ, ਤੁਹਾਡੇ 'ਤੇ ਕੋਈ ਸ਼ੰਕਾ ਹੁੰਦੀ ਤੁਹਾਡੇ ਕੋਲ ਬੰਦਾ ਭੇਜਦੇ, ਡਾਇਰੈਕਟ ਵੀਡੀਓ ਪਾਉਣ ਦੀ ਨੌਬਤ ਕਿਵੇਂ ਆਈ, ਇਹ ਵੀ ਸੋਚਣ ਵਾਲੀ ਗੱਲ ਹੈ।
ਦੇਖੋ, ਮੈਂ ਤਾਂ ਆਪ ਇਸ ਗੱਲ ਨੂੰ ਸੋਚਦਾ ਵੀ ਇਹ ਉਹਨਾਂ ਨੂੰ ਜਿਵੇਂ ਜਨਤਕ ਉਹਨਾਂ ਨੇ ਵੀਡੀਓ ਕੀਤੀ ਹੈ, ਇਹਦਾ ਮੇਰੇ ਤੋਂ ਜ਼ਿਆਦਾ ਸੁਚੱਜਾ ਜਵਾਬ ਹੈ ਜਿਹੜਾ ਉਹ ਦੇ ਸਕਦੇ ਆ, ਕਿਉਂਕਿ ਨਾ ਤਾਂ ਮੈਂ ਕਦੀ ਵੀਡੀਓ ਕਾਲ 'ਤੇ, ਨਾ ਕਦੀ ਸਿੰਪਲ ਕਾਲ 'ਤੇ, ਨਾ ਕਦੀ ਮੈਂ ਕਿਸੇ ਪਰਸਨ ਰਾਹੀਂ ਉਹਨਾਂ ਨੂੰ ਉਹ ਬੰਦੇ ਖੜ੍ਹਾਉਣੇ ਚਾਹੀਦੇ ਆ, ਉਹ ਬੰਦੇ ਜਾ ਕੇ ਦੱਸਣਾ ਚਾਹੀਦਾ ਲੋਕਾਂ ਸਾਹਮਣੇ, ਐਵੀਡੈਂਸ ਰੱਖਣੀਆਂ ਚਾਹੀਦੀਆਂ ਵੀ ਜਿਨ੍ਹਾਂ ਤੋਂ ਜਿਹੜੇ ਲੋਕਾਂ ਨੇ ਉਹਨਾਂ ਨੂੰ ਜਾ ਕੇ ਗੁੰਮਰਾਹ ਕੀਤਾ, ਜਿਹੜੇ ਲੋਕ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਵੀ ਤੁਹਾਨੂੰ ਤੋਂ ਖਤਰਾ ਹੈ। ਜਦੋਂ ਮੈਂ ਕਲੇਮ ਹੀ ਨਹੀਂ ਮੇਰਾ ਕੋਈ, ਮੇਰਾ ਖਤਰਾ ਕਿਸ ਕੰਮ ਲਈ ਯਾਰ?
ਫਿਰ ਉਹ ਕਿਹੜੇ ਬੰਦੇ ਹੋ ਸਕਦੇ ਆ ਜਿਨ੍ਹਾਂ ਦਾ ਨਾਮ ਲੈ ਰਿਹਾ? ਪੋਲੀਟੀਕਲ ਲੋਕ ਹੈਗੇ ਆ ਜਾਂ ਕੋਈ ਸਰਕਾਰੀ ਮੁਲਾਜ਼ਮ ਹੈਗੇ, ਇਹੋ ਜਿਹੇ ਕਿਹੜੇ ਬੰਦੇ ਤੁਹਾਨੂੰ ਦਿਖਦੇ ਆ? ਲੱਗਦਾ ਕੋਈ ਹੈ ਤੁਹਾਡੇ ਖਾਸ?
ਦੇਖੋ ਮਹਾਰਾਜ, ਮੇਰੀ ਨਿਗਾਹ 'ਚ ਤਾਂ ਕੋਈ ਐਸਾ ਨਹੀਂ, ਕਿਉਂਕਿ ਨਾ ਤਾਂ ਕੋਈ ਮੰਦਰ ਦੇ ਵਿੱਚ ਸਰਕਾਰ ਇੰਟਰਫੇਰੈਂਸ ਕਰ ਰਹੀ ਹੈ ਕਿਸੇ ਤਰ੍ਹਾਂ ਦਾ, ਨਾ ਕੋਈ ਸਰਕਾਰੀ ਅਧਿਕਾਰੀ ਕਿਸੇ ਤਰ੍ਹਾਂ ਦਾ ਇੰਟਰਫੇਰੈਂਸ ਕਰ ਰਿਹਾ। ਹਾਂ, ਉਹਨਾਂ ਦੇ ਆਸੇ-ਪਾਸੇ ਜੁੰਡਲੀ ਇੱਕ ਹੈਗੀ ਐਸੀ, ਜਿਹੜੇ ਲੋਕ ਦੀਦੀ ਨੂੰ ਗੁੰਮਰਾਹ ਕਰਕੇ ਉਹਨਾਂ ਦੇ ਸਿਰ ਤੋਂ ਜਿਹੜਾ ਰੋਜੀ ਰੋਟੀ ਚੱਲ ਰਹੀ ਹੈ ਮੰਥਲੀ, ਉਹ ਲੋਕੀ ਪਤਾ ਨਹੀਂ ਕਿਵੇਂ ਦੇ ਭਰਮ ਭੁਲੇਖੇ ਪੈਦਾ ਕਰੀ ਜਾ ਰਹੇ। ਸ਼ੇਖ ਚਿੱਲੀ ਲੋਕ ਨੇ, ਕੁਛ ਵੀ ਬਣਾ ਸਕਦੇ ਆ, ਕੁਛ ਵੀ ਢਾਹ ਸਕਦੇ ਆ। ਉਹਨਾਂ ਦਾ ਮੈਂ ਤਾਂ ਨਹੀਂ ਕਹਿ ਸਕਦਾ, ਪਰ ਮੇਰੇ ਤੋਂ ਉਹਨਾਂ ਨੂੰ ਕੋਈ ਖਤਰਾ ਨਹੀਂ। ਮੈਂ ਟੀ ਵੀ 'ਤੇ ਕਹਿ ਰਿਹਾ, ਨਾ ਹੀ ਮੈਂ ਜ਼ਿੰਦਗੀ 'ਚ ਉਹਨਾਂ ਦਾ ਮਾੜਾ ਕਦੀ ਸੋਚਿਆ, ਨਾ ਕਦੀ ਮਾੜਾ ਸੋਚ ਸਕਦਾ, ਕਿਉਂਕਿ ਉਹ ਗੱਦੀ ਮੇਰੇ ਅਰਾਧਿਆ ਜਗਤ ਗੁਰੂ ਪੰਚਾਨੰਦ ਗਿਰੀ ਮਹਾਰਾਜ ਦੀ ਗੱਦੀ ਹੈ, ਜਿਨ੍ਹਾਂ ਨੂੰ ਮੈਂ ਸ਼ਿਵ ਰੂਪ ਮੰਨਦਾ, ਅਤੇ ਭੋਲੇਨਾਥ ਦੇ ਖਿਲਾਫ ਸੋਚਣਾ ਮੇਰੇ ਵਰਗੇ ਟੁੱਚ ਪ੍ਰਾਨੀ ਦਾ ਜਿਹੜਾ ਉਹ ਮੁਨਾਸਬ ਨਹੀਂ।
ਯਾਨੀ ਕਿ ਤੁਸੀਂ ਹੁਣ ਉਸ ਗੱਦੀ ਵੱਲ ਬਿਲਕੁਲ ਵੀ ਕੋਈ ਧਿਆਨ ਨਹੀਂ ਪਾਉਣਾ।
ਮੈਂ ਤਾਂ ਮਹਾਰਾਜ ਜੀ ਜ਼ਿੰਦਗੀ 'ਚ ਕਦੀ ਨਾ ਦਿੱਤਾ, ਮੈਂ ਉਹਨੂੰ ਆਪਣੀ ਅਰਾਧਿਆ ਮੰਨਦਾ ਗੱਦੀ ਨੂੰ, ਭੋਲੇਨਾਥ ਦੀ ਗੱਦੀ ਮੰਨਦਾ। ਇਸ ਕਰਕੇ ਮੇਰਾ ਉੱਥੇ ਕੀ ਕਲੇਮ ਹੈ ਅਤੇ ਮੇਰਾ ਉਸ ਗੱਦੀ ਨੂੰ ਕੀ ਖਤਰਾ ਹੈ? ਜਿਹੜੇ ਭੋਲੇਨਾਥ ਨੇ ਇੱਕ ਆਮ ਮਨੁੱਖ ਤੋਂ ਉਹਨਾਂ ਨੂੰ ਕੀ ਖਤਰਾ ਹੋ ਸਕਦਾ? ਇਸ ਕਰਕੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੂੰ ਭੋਲੇਨਾਥ ਜੀ ਦਾ ਰੂਪ ਮੰਨ ਕੇ ਗੁਰੂ ਮੰਨਿਆ। ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਠੀਕ ਹੈ, ਉਸ ਸ਼ਬਦਾਂ ਦੇ ਮੁਤਾਬਕ ਜਿਹੜੇ ਮੇਰੇ ਗੁਰੂ ਸੀ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ, ਮੇਰੇ ਵਾਸਤੇ ਭੋਲੇਨਾਥ ਸੀ ਤੇ ਮੈਂ ਉਹਨਾਂ ਨੂੰ ਭੋਲੇਨਾਥ ਦਾ ਰੂਪ ਮੰਨਦਾ ਸੀ। ਇਸ ਕਰਕੇ ਉਹਨਾਂ ਦੀ ਗੱਦੀ ਮੇਰੇ ਵਾਸਤੇ ਇੱਕ ਮੰਦਿਰ ਦਾ ਰੂਪ ਹੈ, ਨਾ ਕਿ ਉਹ ਗੱਦੀ 'ਤੇ ਬੈਠ ਕੇ ਰਾਜ ਕਰਨ ਦਾ ਰੂਪ ਹੈ।
ਇਤਫਾਕਨ ਤੁਸੀਂ ਕਿਹਾ ਕਿ ਤੁਹਾਡੇ ਮਾਤਾ ਜੀ ਦਾ ਨਾਮ ਵੀ ਉਹੀ ਤੇ ਉਹਨਾਂ ਦਾ ਵੀ ਪੁਰਾਣਾ ਨਾਮ ਉਹੀ ਸੀਗਾ।
ਮੈਂ ਮਾਤਾ ਹੀ ਮੰਨਦਾ ਜੀ, ਅੱਜ ਵੀ ਮੰਨਦਾ, ਪਹਿਲੇ ਪਹਿਲੇ ਦਿਨ ਤੋਂ ਹੀ ਉਹਨਾਂ ਨੂੰ ਮਾਤਾ ਮੰਨਦਾ, ਦਰਜਾ ਦਿੱਤਾ ਉਹਨਾਂ ਨੂੰ।
ਮਾਤਾ ਹੀ ਜੀ। ਕੀ ਫਿਰ ਕੀ ਕੀ ਫਿਰ ਗੱਗੀ ਪੰਡਤ ਜੀ ਉਰਫ ਬ੍ਰਹਮਾਨੰਦ ਗਿਰੀ ਜੀ ਆਪਣੀ ਮਾਤਾ ਨੂੰ ਪਰਸਨਲੀ ਮਿਲਣ ਵਾਸਤੇ ਜਾਣਗੇ, ਪੁੱਛਣ ਵਾਸਤੇ ਜਾਣਗੇ ਕਿ ਕੀ ਦਿੱਕਤ ਹੋ ਗਈ?
ਦੇਖੋ, ਮੇਰਾ ਜਾਣਾ ਮੁਨਾਸਿਬ ਨਹੀਂ, ਕਿਉਂਕਿ ਜਦੋਂ ਉਹਨਾਂ ਨੂੰ ਪਹਿਲਾਂ ਹੀ ਐਡੇ ਐਡੇ ਵਹਿਮ ਹੈ ਮੇਰੇ ਪ੍ਰਤੀ, ਪਤਾ ਨਹੀਂ ਕਿੰਨੇ ਪਾਏ ਆ ਕਿੰਨੇ ਨਹੀਂ ਪਾਏ। ਮੈਂ ਚਲਾ ਜਾ, ਬਾਬਾ ਖੁਦਾ ਨਾ ਖਾਸਤਾ ਉਹਨਾਂ ਨੂੰ ਕੁਝ ਹੋ ਜੇ ਤੇ ਮੈਂ ਧੱਕੇ ਨਾਲ ਕਹਾਂ ਵੀ ਆਹ ਬੈਲ ਮੈਨੂੰ ਮਾਰ, ਠੀਕ ਹੈ। ਇਹ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਤੇ ਜਾਂ ਜਿਹੜੇ ਉਹਨਾਂ ਦੇ ਸਹਿਯੋਗੀ ਨੇ, ਸਾਥੀ ਨੇ, ਜਿਹੜੇ ਗਾਈਡ ਕਰ ਰਹੇ ਨੇ, ਉਹਨਾਂ ਨੇ ਦੇਖਣਾ। ਪਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵਿਸ਼ਵਾਸ ਦਿਵਾਉਣਾ ਵੀ ਮੈਂ ਪਹਿਲਾਂ ਵੀ ਉਹਨਾਂ ਨੂੰ ਦੀਦੀ ਗੁਰੂ ਮਾਂ ਦਾ ਦਰਜਾ ਦਿੰਦਾ ਸੀ, ਮੈਂ ਉਹਨਾਂ ਨੂੰ ਅੱਜ ਵੀ ਦੀਦੀ ਗੁਰੂ ਮਾਂ ਦਾ ਦਰਜਾ ਦਿੰਦਾ। ਉਹਨਾਂ ਨੂੰ ਚਾਹੀਦਾ ਵੀ ਉਹਨਾਂ ਦੀ ਤਪੱਸਿਆ ਦੀ ਉਮਰ ਆ, ਉਹ ਤਪੱਸਿਆ ਕਰਨ, ਧਰਮ ਸਾਨੂੰ ਚਲਾਉਣ ਦੇਣ।
ਉਹ ਕਹਿੰਦੇ ਕੰਮ ਬਹੁਤ ਮੇਰੇ ਪੈਂਡਿੰਗ ਹੋਏ, ਬਹੁਤ ਕੰਮ ਨੇ, ਲੇਕਿਨ ਚਿੰਤਾ ਇਸੇ ਗੱਲ ਦੀ ਹੈ ਕਿ ਰੋਜ਼ ਥ੍ਰੈਟ ਆ ਰਹੇ ਨੇ।
ਨਹੀਂ, ਜਿੱਥੋਂ ਥ੍ਰੈਟ ਆ ਰਿਹਾ, ਜਿੱਥੋਂ ਕੋਈ ਨੰਬਰਾਂ ਤੋਂ ਥ੍ਰੈਟ ਆ ਰਿਹਾ, ਸਰਕਾਰ ਬੈਠੀ ਹੈ ਯਾਰ, ਆਫੀਸਰਸ ਬੈਠੇ ਆ, ਪੁਲਿਸ ਬੈਠੀ ਹੈ, ਦੇਣਾ ਚਾਹੀਦਾ। ਜੇ ਕੋਈ ਨਹੀਂ ਕਿਤੇ ਗੱਲਬਾਤ ਸੁਣਦੇ, ਅਸੀਂ ਧਰਨਾ ਲਾ ਦਿੰਦੇ ਉਹਨਾਂ ਲਈ। ਮੈਂ ਧਰਨਾ ਲਾਉਣਾ ਖੁਦ ਜਾ ਕੇ ਵੀ ਉਹਨਾਂ ਦੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਏ, ਜਿੱਥੋਂ ਥ੍ਰੈਟ ਆ ਰਿਹਾ ਪਤਾ ਕੀਤਾ ਜਾਏ, ਜਿਹੜੇ ਬੰਦੇ ਥ੍ਰੈਟ ਕਰ ਰਹੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ।
ਬਿਲਕੁਲ, ਹੁਣ ਕੁੰਭ ਨੇੜੇ ਆ ਰਿਹਾ, ਪ੍ਰਯਾਗਰਾਜ ਦੇ ਵਿੱਚ ਬਹੁਤ ਵੱਡਾ ਸਮਾਗਮ ਹੋਣਾ ਹੈ ਸਨਾਤਨ ਧਰਮ ਦਾ, ਉਸ ਵੇਲੇ ਇਹੋ ਜਿਹੇ ਕਨਫਿਊਜ਼ਨ ਸਾਹਮਣੇ ਆ ਰਿਹਾ, ਜਦਕਿ ਇਕੱਠੇ ਹੋ ਕੇ ਇੱਕ ਵੱਡਾ ਜੱਥਾ ਇੱਥੋਂ ਜਾਣਾ ਚਾਹੀਦਾ ਸੀਗਾ।
ਦੇਖੋ, ਮੈਂ ਕੁੰਭ 'ਚ ਜਾ ਰਿਹਾ, ਮੈਂ ਪਟਿਆਲਾ ਵਾਸੀਆਂ ਨੂੰ ਬੇਨਤੀ ਵੀ ਕਰਾਂਗਾ ਵੀ ਮੈਂ ਉੱਥੇ ਬਹੁਤ ਵੱਡਾ ਪ੍ਰਬੰਧ ਕੀਤਾ ਤੁਹਾਡਾ। ਮੈਂ ਕੋਈ ਕਿਸੇ ਥਾਂ ਤੋਂ ਲੰਗਰ 'ਚੋਂ ਪੈਸੇ ਨਹੀਂ ਲੈਣੇ, ਮੈਂ ਕਿਸੇ ਹੋਰ ਸੰਸਥਾ ਤੋਂ ਪੈਸੇ ਨਹੀਂ ਲੈਣੇ। ਮੈਂ ਆਪਣੇ ਘਰੋਂ ਆਪਣਾ ਜੋ ਮੇਰੇ ਪਿਓ ਦੀ ਕਮਾਈ ਹੈ, ਜੋ ਮੇਰੀ ਕਮਾਈ ਹੈ, ਮੇਰੇ ਭਰਾ ਦੀ ਕਮਾਈ ਹੈ, ਸਾਡੀ ਘਰੇਲੂ ਕਮਾਈ ਹੈ, ਉਸ ਇਨਕਮ ਦੇ ਵਿੱਚੋਂ ਜੋ ਮੇਰੀ ਯਥਾ ਸ਼ਕਤੀ ਹੋਏਗੀ ਮੈਂ ਖਰਚਾਂਗਾ। ਅਤੇ ਮੈਂ ਉੱਥੇ ਜਾ ਕੇ ਦਸ ਜਨਵਰੀ ਤੋਂ ਦਸ ਫਰਵਰੀ ਤੱਕ ਕੰਟੀਨਿਊਸ ਉੱਥੇ ਹਾਂ। ਜਿਸ ਪਟਿਆਲਵੀ ਨੇ ਆਉਣਾ ਹੋਏ, ਜਿਸ ਪੰਜਾਬੀ ਨੇ ਆਉਣਾ ਹੋਏ, ਉਹ ਨਿਸ਼ਚਿੰਤ ਹੋ ਕੇ ਮੇਰੇ ਕੋਲ ਆਏ। ਉੱਥੇ ਕੋਠੀ ਦਾ ਪ੍ਰਬੰਧ ਹੈ, ਰੂਮ ਦਾ ਪ੍ਰਬੰਧ ਹੈ, ਅਲੱਗ ਤਰ੍ਹਾਂ ਦੇ ਗਰਮ ਪਾਣੀ ਦਾ ਪ੍ਰਬੰਧ ਹੈ, ਹਰ ਤਰ੍ਹਾਂ ਦੀ ਰਸੋਈ ਦਾ ਪ੍ਰਬੰਧ ਹੈ, ਸਾਰੀਆਂ ਤਰ੍ਹਾਂ ਦੇ ਪ੍ਰਬੰਧ ਜੋ ਮੇਰੇ ਗੁਰੂ ਕਰਦੇ ਹੁੰਦੇ ਸੀ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ, ਉਹ ਬ੍ਰਹਮਾਨੰਦ ਗਿਰੀ ਨੇ ਉਹ ਜਿਹੜੇ ਉਜੈਨ ਉਹਦੇ ਪ੍ਰਯਾਗਰਾਜ ਦੇ ਕੁੰਭ ਦੇ ਵਿੱਚ ਕੀਤੇ ਆ। ਤੁਸੀਂ ਦਿਲ ਖੋਲ੍ਹ ਕੇ ਪਟਿਆਲਵੀ ਉੱਥੇ ਆ ਸਕਦੇ ਹੋ, ਮੈਂ ਤੁਹਾਡੀ ਸੇਵਾ ਦੇ ਵਿੱਚ ਨਿਰੰਤਰ ਹਾਜ਼ਰ ਰਹੂੰਗਾ।
ਸੋ ਪ੍ਰਯਾਗਰਾਜ ਜਾਣ ਵਾਲੇ ਲੋਕਾਂ ਵਾਸਤੇ ਵੀ ਸਨਾਤਨ ਧਰਮ ਦੇ ਇੱਕ ਹੋਕਾ ਦੇ ਦਿੱਤਾ ਗਿਆ, ਜਿਸ ਨੇ ਜਾਣਾ ਚਲੇ ਜਾਓ। ਪਰੰਤੂ ਜਿਹੜੀ ਵੀਡੀਓ ਭੁਵਨੇਸ਼ਵਰੀ ਦੇਵੀ ਵੱਲੋਂ ਆਈ ਸੀਗੀ, ਉਸ ਦੇ ਵਿੱਚ ਜਿੰਨੇ ਵੀ ਇਲਜ਼ਾਮਾਤ ਗੱਗੀ ਪੰਡਤ ਉਰਫ ਬ੍ਰਹਮਾਨੰਦ ਗਿਰੀ ਦੇ ਉੱਪਰ ਲੱਗੇ ਨੇ, ਸਾਰੇ ਇਹਨਾਂ ਵੱਲੋਂ ਖਾਰਜ ਕੀਤੇ ਗਏ ਨੇ ਤੇ ਸਤਿਕਾਰ ਵਜੋਂ ਵੀ ਕਿਹਾ ਗਿਆ ਕਿ ਉਹ ਮੇਰੇ ਮਾਂ ਦੇ ਬਰਾਬਰ ਨੇ ਤੇ ਇਤਫਾਕ ਦੇ ਨਾਲ ਮੇਰੀ ਮਾਂ ਦਾ ਨਾਮ ਵੀ ਉਹੀ ਹੈ ਜੋ ਉਹਨਾਂ ਦਾ ਨਾਮ ਹੋਇਆ ਕਰਦਾ ਸੀਗਾ। ਇਸ ਦੇ ਵਿੱਚ ਕਿੱਥੇ ਕਨਫਿਊਜ਼ਨ ਰਹੀ ਹੈ, ਕਿਹੜੇ ਤੱਥ ਉਹਨਾਂ ਦੇ ਕੋਲੇ ਹੈਗੇ ਨੇ, ਇਸ ਉੱਪਰ ਵੀ ਘੋਖ ਕਰਨ ਦੀ ਲੋੜ ਹੈ। ਸਨਾਤਨ ਧਰਮ ਦੇ ਜਿੰਨੇ ਵੀ ਲੋਕ ਹੈਗੇ ਨੇ, ਇਸ ਵੀਡੀਓ ਨੂੰ ਦੇਖ ਕੇ ਸਮਝ ਲੈਣ ਕਿ ਜਿਹੜੇ ਆਰੋਪ ਨੇ ਉਹਨਾਂ ਆਰੋਪਾਂ 'ਚ ਕਿੰਨੀ ਕੁ ਸੱਚਾਈ ਹੋ ਸਕਦੀ ਹੈ, ਕਿਉਂਕਿ ਵੀਡੀਓ ਵੀ ਕੁਛ ਨਾ ਕੁਛ ਬਿਆਨ ਕਰਦੀ ਹੁੰਦੀ ਹੈ। ਜਿੰਨੇ ਕੁ ਲਫ਼ਜ਼ ਉਹਨਾਂ ਦੇ ਬੋਲੇ ਨੇ, ਉਹਨਾਂ ਦੇ ਲਫ਼ਜ਼ਾਂ ਉੱਪਰ ਵਿਸ਼ਵਾਸ ਕੀਤਾ ਜਾਵੇ ਜਾਂ ਭੁਵਨੇਸ਼ਵਰੀ ਦੇਵੀ ਜੀ ਦੇ ਬੋਲੇ ਹੋਏ ਲਫ਼ਜ਼ਾਂ ਉੱਪਰ ਵਿਸ਼ਵਾਸ ਕੀਤਾ ਜਾਵੇ, ਉਸ ਤੋਂ ਪਹਿਲਾਂ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਸਨਾਤਨ ਧਰਮ ਦੇ ਜਿਹੜੇ ਸੰਤ ਨੇ, ਸਨਾਤਨ ਦੀ ਸੇਵਾ ਕਰਨ ਵਾਸਤੇ ਲੱਗੇ ਹੋਏ ਨੇ ਤੇ ਪ੍ਰਯਾਗਰਾਜ ਜਾਣ ਦਾ ਸੱਦਾ ਦਿੱਤਾ ਗਿਆ ਹੈ ਗੱਗੀ ਪੰਡਤ ਜੀ ਵੱਲੋਂ।